ਇੱਧਰ ਵੀ ਵੇਲਾ ਸੁਪਰਡੈਂਟ ਵੀ।
ਨਹੀਂ, ਕਿਵੇਂ ਤਾਲਾ ਕਿਵੇਂ ਲੱਗਿਆ? ਤਾਲਾ ਕਿਵੇਂ ਲੱਗਿਆ ਵੀ? ਵੀਡੀਓ ਦਫ਼ਤਰ ਨੂੰ ਤਾਲਾ ਕਿਵੇਂ ਲੱਗਿਆ?
ਉਹ ਤਾਂ ਸਰ ਕਹਿ ਸਕਦੇ, ਮੈਂ ਤਾਂ ਪੰਚਾਇਤ ਸਕੱਤਰ, ਆਪਾਂ ਤਾਂ ਸਰਪੰਚ ਸਾਹਿਬ ਬੁਲਾਇਆ, ਕੰਮ ਕਰ ਰਹੇ ਜੀ, ਕੰਮ ਕਰ ਰਹੇ ਜੀ।
ਇਹਦਾ ਕੰਮ ਕਰ ਰਹੇ ਚੱਲ
ਬਾਕੀ ਪੰਚਾਇਤ ਸੈਕਟਰੀ
ਇਹ ਇਹ ਬਾਕੀ ਸਰ ਫੀਲਡ 'ਚ ਹੀ ਹੈਗੇ ਆ, ਉਹ ਜਿਹੜੀ ਬੀਡੀਸੀ ਕਮੇਟੀ।
ਹੁਣ ਪੁੱਛੋ ਕਿ ਤਾਲਾ ਕਿਉਂ ਲਾਇਆ ਦਫ਼ਤਰ ਨੂੰ? ਤਾਲਾ ਕੌਣ ਲਾਉਂਦਾ?
ਦਫ਼ਤਰ ਤਾਲਾ ਤਾਂ ਨਹੀਂ ਲੱਗਣਾ ਚਾਹੀਦਾ ਪਤਾ ਸਰ, ਉਹ ਇੱਥੇ ਸਾਡੇ ਸੇਵਾਦਾਰ ਹੁੰਦੇ
ਇਹ ਕਿਹਦਾ ਦਫ਼ਤਰ ਆ? ਲਿਆ ਯਾਰ ਜਰਾ।
ਕੋਈ ਨਹੀਂ ਹੈਗਾ। ਹਾਂ,
ਉਹ ਇੱਥੇ ਇੱਥੇ ਕੌਣ ਬਹਿੰਦਾ ਵੀ? ਇੱਥੇ ਕੌਣ ਬਹਿੰਦਾ?
ਹਾਂਜੀ, ਇੱਥੇ ਸਰ ਇਹ ਪੰਚਾਇਤ ਵਾਲਾ ਅਮਨ ਬੈਠਦਾ, ਉਹ ਉਹਨਾਂ ਦੀ ਸਟ੍ਰਾਈਕ ਚੱਲਦੀ ਪਈ, ਪਤਾ ਨਹੀਂ ਉਹ ਸੈਲਰੀ ਸੁਲਰੀ ਦਾ ਡਿਸਪਿਊਟ ਹੈ।
ਇਹ ਇੱਥੇ ਕੌਣ ਬਹਿੰਦਾ?
ਇਹ ਪੰਚਾਇਤ ਆਨਲਾਈਨ ਪੇਮੈਂਟ ਪਾਉਂਦੇ।
ਈ ਪੰਚਾਇਤ ਜੀ, ਈ ਪੰਚਾਇਤ।
ਅੱਛਾ,
ਇੱਧਰ ਮੈਡਮ ਬੈਠਦੇ ਅਰਵਿੰਦਰ ਜੀ, ਇਹ ਅਰਵਿੰਦਰ, ਉਹ ਈ ਪੰਚਾਇਤ।
ਇਹ ਕੌਣ ਹੈ? ਇਹ ਕਿੱਥੇ ਨੇ?
ਇਹ ਉਹ ਸਟ੍ਰਾਈਕ ਤੇ ਨੇ, ਇਹ ਦੋਨੋਂ ਤੇ ਸਟ੍ਰਾਈਕ ਤੇ ਨੇ। ਤੇ ਇੱਧਰ ਆਪਣੇ ਉਹ ਮੁੰਡਾ ਬੈਠਦਾ ਕਲਰਕ ਸਾਡਾ ਆਪਣਾ
ਸੁਪਰਡੈਂਟ ਕਿੱਥੇ?
ਇਹਦਾ ਪਤਾ ਨਹੀਂ, ਮੈਂ ਤਾਂ ਮੈਂ ਤਾਂ ਹੈ ਮੈਂ ਬੋਲ ਲੈਣਾ ਇਹ ਚੱਕ
ਉਹ ਫੋਨ ਕਰੋ ਹੁਣ, ਫੋਨ ਕਰੋ, ਕਿੱਥੇ? ਟਾਈਮ ਨੋਟ ਕਰੋ ਜਰਾ।
ਵਿਕਰਮ।
ਨਹੀਂ, ਸੁਪਰਡੈਂਟ ਆਪ ਕਿੱਥੇ ਹੈ?
ਸੁਪਰਡੈਂਟ ਤੇ ਹੈ ਜੀ, ਉਹ ਕਲਰਕ ਹੈਗਾ ਜੀ, ਇਹ ਕਲਰਕ ਹੈ।
ਵਿਕਰਮ ਕਰਕੇ
ਇਹ ਸੁਪਰਡੈਂਟ ਤੁਸੀਂ ਹੋ ਤੇ ਸੀਟ ਤੇ ਨਹੀਂ ਬਹਿੰਦੇ?
ਨਹੀਂ, ਇਹ ਸੀਟ ਉਹ ਉਧਰ ਉਹ ਉਧਰ ਇਹ ਸੀਟ ਉਧਰ ਹੈ ਜੀ।
ਆਪਣਾ ਉਧਰ ਮੈਂ ਸੀਟ ਤੇ ਪਰਲੇ
ਵੀਡੀਓ ਦੇ ਦਫ਼ਤਰ ਨੂੰ ਤਾਲਾ ਕਿਉਂ ਲੱਗਿਆ?
ਪਹਿਲਾਂ ਆਹ ਤਾਲਾ ਆਪ ਲਾਈ ਜਾਂਦਾ।
ਤਾਲਾ ਖੁਲਾ ਦੇ ਯਾਰ, ਉਹ ਤਾਲਾ ਖੁਲਾਇਆ ਗਿਆ।
ਤਾਲਾ ਕਿਵੇਂ ਲੱਗ ਸਕਦਾ ਹੈ ਸਰਕਾਰੀ ਦਫ਼ਤਰ ਨੂੰ?
ਉਹ ਤਾਲਾ ਮਾਰਦੇ ਨੇ।
ਕਦੋਂ ਦੇ ਗਏ?
ਆਪਣਾ ਰਾਤ ਦੇ ਵਾਸਤੇ ਫਿਰ ਤੇ ਰਾਤ ਦੇ ਕੱਲ ਸ਼ਾਮ ਨੂੰ
ਅੱਜ ਆਏ ਨਹੀਂ? ਛੁੱਟੀ ਕੋਈ
ਫਿਰ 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 ਹੈਗੇ ਮੈਂ ਫਿਰ ਕੀਤਾ ਹੀ ਬੰਗਾ ਫਿਰ ਫਿਰ ਹੈਗੇ।
ਨਹੀਂ? ਕੋਈ ਛੁੱਟੀ?
ਛੁੱਟੀ ਨਹੀਂ।
ਇਹਦੇ ਅਟੈਂਡੈਂਸ ਕੌਣ ਲਾਉਂਦਾ?
ਅਟੈਂਡੈਂਸ ਇਹਨਾਂ ਦੀ ਲੱਗਦੀ ਨਹੀਂ, ਪਰ ਫਿਰ ਫਿਰ ਡਿਊਟੀ ਸਾਹਿਬ ਹੈਗੇ ਨਾ।
ਸੰਜੀਵ, ਤਾਲੇ ਦੀ ਫੋਟੋ ਖਿੱਚ। ਖਿੱਚ ਲਈ, ਖਿੱਚ
ਕਰ ਯਾਰ।
ਕਰ ਲਈ, ਕਰ ਲਈ, ਕਰ ਲਈ, ਹੋ ਗਈ ਫੋਟੋ ਪਹਿਲਾਂ ਜੀ।
ਨਹੀਂ, ਇਹਦੀ ਫੋਟੋ ਕਰ ਪੂਰੀ। ਆ ਆ, ਇਹ- ਇਹਨੂੰ ਲੈ ਕੇ ਆਈ ਆਪ, ਦੇਖੋ ਪੂਰਾ ਬੁਲਾ ਉਹ ਯਾਰ, ਪੂਰੀ ਲਿਆ ਨਾ ਲੈ ਕੇ।
ਤਾਲੇ ਤੇ ਲੱਗੀ। ਲੈ ਇੱਕ ਮਿੰਟ ਜੀ, ਸਾਰੇ ਲੈ ਕੇ ਆਣੇ, ਇੱਧਰੋਂ ਆਉਣੀ ਨਹੀਂ।